ਆਪਣਾ ਰੂਪ ਦੇਖ ਕੇ, ਪੱਗ ਦੇਖ ਕੇ ਜਾਂ ਦਾੜ੍ਹੀ ਦੇਖ ਕੇ ਖੁਸ਼ ਹੋ ਜਾਂਦੇ ਨੇ। ਫਿਰ ਦਾੜ੍ਹੀ ਕੰਨੀ ਇਸ਼ਾਰਾ ਕਰਕੇ, ਹਾਂ, ਦਾੜ੍ਹੀ ਕੰਨੀ ਇਸ਼ਾਰਾ ਕਰਕੇ ਫਿਰ ਕਹਿਣ ਲੱਗ ਜਾਂਦੇ ਨੇ ਵੀ ਘੈਂਟ ਲੱਗਦੇ ਹੋ।
这就是胡子是不是？
ਤਾਂ ਮੈਨੂੰ ਆ ਗਈ ਭਾਈ, ਆ ਗਈ ਟ੍ਰੇਨ। ਅੱਜ ਵਾਲੀ ਟ੍ਰੇਨ ਆਪਣੀ ਫੇਰ ਬੁਲਟ ਟ੍ਰੇਨ ਆ ਯਾਰ, ਆ ਤਾਂ ਬਾਹਲੀ ਘੈਂਟ ਬਣੀ ਹੋਈ ਆ। ਲਓ ਜੀ, ਜਿਹੜੀ ਟ੍ਰੇਨ ਦੇ ਵਿੱਚ ਆਪਾਂ ਬੈਠੇ ਆ, ਇਹਦਾ ਸਿਸਟਮ ਥੋੜ੍ਹਾ ਜਿਹਾ ਹੋਰ ਆ। ਹੈ ਤਾਂ ਇਹ ਹਾਈ ਸਪੀਡ ਟ੍ਰੇਨ ਆ, ਪਰ ਥਾਂ ਥਾਂ ਤੇ ਰੁਕਦੀ ਜਾਂਦੀ ਆ, ਥਾਂ ਥਾਂ ਤੇ ਰੁਕਦੀ ਜਾਂਦੀ ਆ। 3 ਘੰਟੇ ਹੋ ਗਏ ਤੇ ਹਜੇ 3 ਘੰਟੇ ਮੈਨੂੰ ਲੱਗਦਾ ਹੋਰ ਲੱਗਣਗੇ ਜਿੱਥੇ ਆਪਾਂ ਜਾਣਾ। ਬਹੁਤ ਸੁੰਨਾ ਸੁੰਨਾ ਏਰੀਆ ਯਾਰ, ਭੀੜ ਭੜੱਕੇ ਚੋਂ ਆ ਕੇ ਸੁੰਨੇ ਜਿਹੀ ਥਾਂ ਤੇ ਹੁਣ ਜੀ ਨਹੀਂ ਲੱਗ ਰਿਹਾ, ਐਂ ਲੱਗ ਰਿਹਾ ਵੀ ਇਕੱਲੇ ਇਕੱਲੇ ਜਿਹੇ ਹੋ ਗਏ। ਇਹਨਾਂ ਕੰਟਰੀਆਂ ਦੇ ਵਿੱਚ ਆ ਕੇ ਜੇ ਤੁਸੀਂ ਵੈਜ ਬੰਦੇ ਹੋ ਤੇ ਘੁੰਮਣਾ ਚਾਹੁੰਦੇ ਹੋ, ਤਾਂ ਸਿੱਧੀ ਜਿਹੀ ਗੱਲ ਆ ਵੀ ਤੁਹਾਨੂੰ ਭੁੱਖੇ ਰਹਿ ਕੇ ਘੁੰਮਣਾ ਪਊਗਾ ਜਾਂ ਫਿਰ ਕੌਫੀਆਂ ਦੇ ਆਸਰੇ ਕੰਮ ਚਲਾਉਣਾ ਪਊਗਾ। ਤੁਸੀਂ ਮੇਰੀ ਆਵਾਜ਼ ਦੇ ਵਿੱਚ ਐਨਰਜੀ ਦੇਖੋ ਤੇ ਸਹੁੰ ਲੱਗੇ, ਸਵੇਰ ਦੀ ਇੱਕ ਕੌਫੀ ਪੀਤੀ ਆ, ਲੁਕਿਨ ਕੌਫੀ ਸਵੇਰੇ ਪੀ ਕੇ ਤੁਰਿਆ ਸੀ ਤੇ ਹੁਣ ਤੱਕ ਮੈਂ ਅੰਨ ਦਾ ਦਾਣਾ ਵੀ ਨਹੀਂ ਖਾਧਾ। ਕਮਰਾ ਖਾਲੀ ਕਰਤਾ ਤੇ ਸਮਾਨ ਲਗਭਗ ਮੈਂ ਦੇਖ ਲਿਆ ਵੀ ਕੁਝ ਰਹਿ ਨਾ ਜਾਵੇ ਇੱਥੇ। ਠੀਕ ਹੈ, ਚਲੋ ਆਹ ਦੇਖੋ, ਰੋਜ਼ ਨਵਾਂ ਬਰੱਸ਼ ਤੇ ਰੋਜ਼ ਨਵਾਂ ਪੇਸਟ ਇਹਨਾਂ ਨੇ ਦੇਣਾ ਹੀ ਦੇਣਾ। ਤੁਸੀਂ ਵੀ ਕਦੇ ਚਾਈਨਾ ਘੁੰਮਣ ਆ ਰਹੇ ਹੋ ਨਾ, ਕੱਲਾ ਚਾਈਨਾ, ਤਾਂ ਹਰੇਕ ਹੋਟਲ ਦੇ ਵਿੱਚ, ਚਾਹੇ ਸਸਤਾ ਚਾਹੇ ਮਹਿੰਗਾ, ਤੁਹਾਨੂੰ ਇਹਨਾਂ ਨੇ ਪੇਸਟ ਤੇ ਬਰੱਸ਼ ਤੇ ਕੰਘਾ ਤੇ ਆਹ ਡਰਾਇਰ ਦੇਣਾ ਹੀ ਦੇਣਾ ਰੋਜ਼। ਨਹਾਉਣ ਵਾਸਤੇ ਜਿਹੜਾ ਬਾਡੀ ਵਾਸ਼ ਹੁੰਦਾ ਉਹ ਵੀ, ਮੂੰਹ ਧੋਣ ਵਾਸਤੇ ਤੁਸੀਂ ਆਪਦਾ ਅੱਡ ਲਿਆਉਣਾ ਭਾਈ ਲਿਆ ਸਕਦੇ ਹੋ, ਨਹੀਂ ਤਾਂ ਉਹਦੇ ਨਾਲ ਵੀ ਮੂੰਹ ਧੋ ਸਕਦੇ ਹੋ ਜਿਹਦੇ ਨਾਲ ਪਿੰਡਾ ਧੋਣੇ ਹੋ, ਕਿਉਂਕਿ ਮੂੰਹ ਵੀ ਤੁਹਾਡੇ ਪਿੰਡ ਦਾ ਹੀ ਹਿੱਸਾ ਭਾਈ। ਚਲੋ ਜੀ, ਕਰ ਦਈਏ ਚੈੱਕ ਆਊਟ। ਇੱਥੇ ਚੈੱਕ ਆਊਟ ਦਾ ਨਾ ਮੈਨੂੰ ਇਹ ਚੀਜ਼ ਵਧੀਆ ਲੱਗਦੀ ਆ। ਪਹਿਲਾਂ ਯਾਰ ਬੈਗ ਚੰਗੀ ਤਰ੍ਹਾਂ ਮੋਢਿਆਂ ਤੇ ਟੰਗੀਏ, ਬਾਹਰ ਤਾਂ ਬਣਨੀ ਨਹੀਂ ਗੱਲ। ਚਾਈਨਾ ਦੇ ਸ਼ਹਿਰਾਂ ਦੇ ਵਿੱਚ ਐਨਰਜੀ ਆ ਯਾਰ, ਜਦੋਂ ਅੰਦਰ ਕਮਰੇ 'ਚ ਪਏ ਹੁੰਦੇ ਉਦੋਂ ਸੁਸਤੀ ਜਿਹੀ ਪਾ ਰੱਖੀ ਹੁੰਦੀ ਆ, ਬਾਹਰ ਆਉਣ ਸਾਰ ਹੀ ਸਰੀਰ ਚਾਰਜ ਹੋ ਜਾਂਦਾ। ਪਤਾ ਨਹੀਂ ਕੀ ਇਹਨਾਂ ਦੀ ਵਾਈਬ ਆ। ਇੱਧਰੋਂ ਆਪਾਂ ਕੌਫੀ ਪੀ ਲਈਏ, ਕੌਫੀ ਪੀਣ ਤੋਂ ਬਾਅਦ ਫਿਰ ਆਪਾਂ ਸਟੇਸ਼ਨ ਜਾਵਾਂਗੇ, ਸਟੇਸ਼ਨ ਜਾਣ ਤੋਂ ਬਾਅਦ ਫਿਰ ਟਿਕਟ ਬੁੱਕ ਕਰਾਉਣੀ ਆ। ਹਜੇ ਮੈਂ ਟਿਕਟ ਵੀ ਨਹੀਂ ਬੁੱਕ ਕਰਵਾਈ। ਇੱਥੇ ਹੈਗੀ ਆ ਜੀ ਲੁਕਿਨ ਕਾਫੀ ਵਾਲੇ, ਆਹ ਸੀ। ਆਰਾਮ ਨਾਲ ਬਹਿ ਕੇ ਹੀ ਪੀਵਾਂਗੇ, ਆਥਣ ਤੱਕ ਪਹੁੰਚ ਜਾਵਾਂਗੇ ਜਦੋਂ ਤੱਕ ਪਹੁੰਚਣਾ ਹੋਇਆ। 3, 3.5 ਘੰਟਿਆਂ ਦਾ ਸਫ਼ਰ ਆ, ਟਿਕਟ ਮੈਨੂੰ ਮਿਲ ਹੀ ਜਾਣੀ ਆ, ਮੈਂ ਆਨਲਾਈਨ ਚੈੱਕ ਕਰ ਲਿਆ। ਆ ਜੀ ਇਹਨਾਂ ਦਾ ਮੈਨਿਊ, 200-250 ਰੁਪਏ ਦੀ ਕੌਫੀ ਹੁੰਦੀ ਆ। ਸਾਹਮਣੇ ਹਰਾ ਜਿਹਾ ਤੁਸੀਂ ਬੈਂਕ ਦੇਖ ਰਹੇ ਹੋ ਨਾ, ਉਸ ਬੈਂਕ ਦੇ ਬਾਹਰ ਲਿਖਿਆ ਹੋਇਆ ABC। ਮੈਂ ਕਿਹਾ ਇਹ ਕਿਹੋ ਜਿਹਾ ਨਾਮ ਹੋਇਆ ਯਾਰ ABC। ਤੇ ਫਿਰ ਮੈਂ ਬਾਅਦ 'ਚ ਇਹਦੀ ਫੁੱਲ ਫਾਰਮ ਪੜ੍ਹੀ ਤਾਂ ਇਹਦਾ ਨਾਮ ਹੈਗਾ ਜੀ ਐਗਰੀਕਲਚਰ ਬੈਂਕ ਆਫ ਚਾਈਨਾ। ਆਹ ਦੇਖੋ ਕਿੱਡਾ ਵੱਡਾ ਬੈਂਕ ਆ ਯਾਰ, ਧੁਰ ਤੱਕ। ਤੇ ਟੈਕਸੀ ਬੁੱਕ ਕਰਵਾ ਲਈ ਜੀ। ਇਹ ਆਪਣੀ ਗੱਡੀ ਦਾ ਨੰਬਰ ਹੈ 0137, ਚਿੱਟੇ ਰੰਗ ਦੀ ਕਾਰ ਆ ਤੇ ਆਪਾਂ ਨੂੰ ਕੁੜੀ ਲੈਣ ਆ ਰਹੀ ਆ। ਇੱਥੇ 50% ਮੁੰਡੇ ਟੈਕਸੀਆਂ ਮੁੰਡੇ ਚਲਾਉਂਦੇ ਨੇ ਤੇ 50% ਹੀ ਕੁੜੀਆਂ।
ਕਿੱਥੇ ਕੁ ਆ ਗਈ ਕਾਰ? ਆਹ ਖੜ੍ਹੀ ਆ। ਇਹਨੂੰ ਹੱਥ ਹੀ ਦੇ ਦਾਂਗੇ ਵੀ ਇੱਥੇ ਹੀ ਰੋਕ ਲਾ ਭਾਈ। 0137, 0137। ਕਿੱਧਰ ਆ ਗਈ ਯਾਰ? ਲੰਘ ਤਾਂ ਨਹੀਂ ਗਈ? ਉਹ ਤਾਂ ਮੇਰੀ ਲੋਕੇਸ਼ਨ ਤੇ ਖੜ੍ਹੀ ਆ ਕਹਿੰਦੇ। ਇਹ ਕੀ ਹੋ ਗਿਆ ਸੱਜਣਾ? ਕਿਹੜੇ ਵੇਲੇ ਲੰਘ ਗਈ? ਮੈਂ ਤਾਂ ਗੱਡੀਆਂ ਦੇਖੀ ਜਾਨਾ। 0137। ਉਹ ਖੜ੍ਹੀ ਆ ਯਾਰ। ਹੈਲੋ, ADQ 0137। ਆ ਸੀ, ਆ ਸੀ, ਆ ਸੀ, ਆ ਸੀ। ਚਲੋ ਜੀ। 你好। North railway ticket ਸਟੇਸ਼ਨਾਂ ਦੇ ਉੱਤੇ ਇਹਨਾਂ ਨੇ ਇੰਗਲਿਸ਼ ਲਿਖੀ ਹੋਈ ਆ। ਚਲੋ ਜੀ, ਅੰਦਰ ਵੜੀਏ, ਟਿਕਟ ਲਈਏ। ਕਿਵੇਂ ਬੰਦ ਜਿਹਾ ਕਰ ਰੱਖਿਆ ਹੈ? ਪਤਾ ਨਹੀਂ ਕੀ ਸਿਸਟਮ। ਖੁੱਲ੍ਹ ਗਿਆ ਯਾਰ, ਜ਼ੋਰ ਜੇ ਨਾਲ ਖੋਲ੍ਹਣਾ ਸੀ। ਪਤਾ ਨਹੀਂ ਕੀ ਸਿਸਟਮ। ਮੈਨੂੰ ਲੱਗਦਾ ਅੰਦਰੋਂ ਆਉਣ ਵਾਲਾ ਹੀ ਹੈ ਇਕੱਲਾ ਯਾਰ, ਅੰਦਰ ਜਾਣ ਵਾਲਾ ਨਹੀਂ ਹੈਗਾ ਸਿਸਟਮ। ਪਤਾ ਨਹੀਂ ਯਾਰ ਕੀ ਕਰਦੇ ਨੇ, ਬਾਹਲੀ ਟੈਕਨੋਲੋਜੀ ਵੀ ਨਾ ਤੰਗ ਹੀ ਕਰਦੀ ਆ। ਅੰਦਰੋਂ ਤਾਂ ਬੰਦਾ ਬਾਹਰ ਆ ਗਿਆ, ਮੈਥੋਂ ਅੰਦਰ ਨਹੀਂ ਵੜਿਆ ਜਾ ਰਿਹਾ। ਆਹ ਕੰਮ ਖੁੱਲ੍ਹਾ ਹੀ ਆ। ਐਂ ਚਾਹੀਦੇ ਨੇ ਦਰਵਾਜ਼ੇ ਖੁੱਲ੍ਹੇ ਹੀ ਵੀ ਆ ਜਾਓ ਭਾਈ ਜਿਹਨੇ ਆਉਣਾ। ਸਾਹਮਣੇ ਟਿਕਟ ਕਾਊਂਟਰ ਆ, ਦੇਖੀਂ ਬੇਬੇ। ਉਹ ਸਾਹਮਣੇ ਆਟੋਮੈਟਿਕ ਟਿਕਟਾਂ ਕੱਢਣੀਆਂ ਨੇ, ਆਟੋਮੈਟਿਕ ਟਿਕਟਾਂ ਵੀ ਨਿਕਲ ਜਾਣਗੀਆਂ, ਪਰ ਤੁਹਾਡੇ ਕੋਲ ਚਾਈਨਾ ਦਾ ਪਾਸਪੋਰਟ ਹੋਣਾ ਚਾਹੀਦਾ।
ਇੱਥੇ ਬਾਈ ਸਿਸਟਮ ਹੀ ਨਹੀਂ ਸਮਝ ਆਉਂਦਾ ਯਾਰ। ਇੱਥੇ ਨਾ ਤੁਹਾਨੂੰ ਸਾਰਾ ਕੁਝ ਹੀ ਰੱਖਣਾ ਪਊਗਾ, ਕੈਸ਼ ਵੀ ਰੱਖਣਾ ਪਊਗਾ ਤੇ ਇਹਨਾਂ ਦੇ ਲੋਕਲ ਐਪਲੀਕੇਸ਼ਨਾਂ ਵੀ ਰੱਖਣੀਆਂ ਪੈਣਗੀਆਂ। ਹੁਣ ਮੇਰੇ ਕੋਲ ਇਹਨਾਂ ਦੀ ਲੋਕਲ ਐਪਲੀਕੇਸ਼ਨ ਅਲੀਪੇ ਚੱਲਦੀ ਆ, ਤੇ ਹੁਣ ਜਦੋਂ ਮੈਂ ਇੱਥੇ ਪੈਸੇ ਕਟਾਉਣ ਲੱਗਿਆ, ਅਲੀਪੇ ਬੰਦ ਹੋ ਗਿਆ। ਮੈਂ ਦੁਬਾਰੇ ਫੇਰ ਕਰਨ ਲੱਗਿਆ, ਫੇਰ ਬੰਦ ਹੋ ਗਿਆ, ਤੇ ਫਿਰ ਉਹਨਾਂ ਨੂੰ ਮੈਂ ਕੈਸ਼ ਦਿੱਤਾ। ਸੋ ਇੱਥੇ ਕੋਈ ਭਰੋਸਾ ਨਹੀਂ ਹੈ ਕਿਹੜੀ ਐਪਲੀਕੇਸ਼ਨ ਚੱਲੂਗੀ, ਕਿਹੜੀ ਨਾ। ਇਹ ਲੋਕਲ ਬੰਦਿਆਂ ਵਾਸਤੇ ਜ਼ਿਆਦਾ ਕਾਮਯਾਬ ਆ ਇਹ ਚੀਜ਼ਾਂ। ਆਓ।
我看这个是不是直播？
ਯੇ।
哎，人家胡子修的好。
ਓ, ਓਕੇ, 谢谢。Take, take photo, take.
你是哪个国家的？
ਆਪਣਾ ਰੂਪ ਦੇਖ ਕੇ, ਪੱਗ ਦੇਖ ਕੇ ਜਾਂ ਦਾੜ੍ਹੀ ਦੇਖ ਕੇ ਖੁਸ਼ ਹੋ ਜਾਂਦੇ ਨੇ। ਫਿਰ ਦਾੜ੍ਹੀ ਕਨੀ ਇਸ਼ਾਰਾ ਕਰਕੇ, ਹਾਂ, ਦਾੜ੍ਹੀ ਕਨੀ ਇਸ਼ਾਰਾ ਕਰਕੇ ਫਿਰ ਕਹਿਣ ਲੱਗ ਜਾਂਦੇ ਨੇ ਵੀ ਘੈਂਟ ਲੱਗਦੇ ਹੋ, ਤਾਂ ਮੈਨੂੰ ਪਤਾ ਵੀ ਸੋਹਣਾ ਤਾਂ ਮੈਂ ਹੈਗਾ।
这就是胡子修的。
ਚਲੋ ਬਾਈ ਜੀ।
这是闹钟，照相的在哪里哦？
Photo, photo.
咦，翻转过来哇，照不来呀。哦。
Yes.
耶，耶。哦，那个翻转的呢？重来，重来。
ਓਏ ਯਾਰ, ਮੈਂ ਤੈਨੂੰ ਦੱਸਦਾ, ਖੜ ਜਾ, ਵੇਟ। ਓਏ ਹੋਏ, ਵੇਟ ਬ੍ਰੋ।
哎呀，我啷个
ਮੈਂ ਤੁਹਾਨੂੰ ਦੱਸਦਾ ਟੈਕਨੋਲੋਜੀ, ਮੈਨੂੰ ਪਤਾ ਤੁਹਾਡਾ ਕਿਵੇਂ ਚੱਲੂਗਾ। ਹਾਂ। ਯੇ। ਓ, ਛਤਰੀ ਡਿੱਗ ਪਈ। ਓਕੇ, 谢谢। ਸੋ ਹੁਣ ਮੇਰਾ ਅਲੀਪੇ ਖੜ੍ਹ ਗਿਆ ਜੀ, ਇਹਨਾਂ ਨੂੰ ਮੈਂ ਕੈਸ਼ ਦੇ ਕੇ ਫਿਰ ਖਹਿੜਾ ਛਡਾਇਆ। 237 ਯੁਆਨ ਮੇਰੇ ਲੱਗੇ ਨੇ। 237 ਨੂੰ ਤੁਸੀਂ 13 ਨਾਲ ਗੁਣਾ ਕਰ ਲਿਓ, ਕਿਲੋਮੀਟਰ ਕਿੰਨੇ ਜਾਣਾ ਮੈਂ ਥੱਲੇ ਲਿਖ ਦੂੰਗਾ। ਓਨਾ ਕਿਰਾਇਆ ਆਪਣਾ ਲੱਗਿਆ। ਤੇ ਹੁਣ ਆਪਾਂ ਐਂਟਰੀ ਕਰਾਉਣੇ ਆ, ਥੋੜ੍ਹਾ ਟਾਈਮ ਹੀ ਆਪਣੇ ਕੋਲ, 1:30 ਵਜੇ ਆਪਣੀ ਟ੍ਰੇਨ ਚੱਲਣੀ ਆ। ਆਪਣਾ ਗੇਟ ਸੀ ਜੀ ਗੇਟ ਨੰਬਰ 22 ਤੇ ਹਰੀ ਹੋ ਗਈ ਲਾਈਨ, 15 ਮਿੰਟ ਰਹਿ ਗਏ ਟ੍ਰੇਨ ਆਉਣ ਦੇ ਵਿੱਚ। ਪਾਸਪੋਰਟ ਤੇ ਟਿਕਟ ਸਕੈਨ ਕਰਾ ਦਈਏ।
进站后，请您按站牌地标。
等一下，等一下。你等一下，你不慌嘛？你是不设个车，你等我把那边的票捡了来再给你讲哈。走。
各位旅客，好。
ਲੰਘ ਜੀ। ਓ, 谢谢。
云南方向的S55。
ਜਿਹੜੇ ਇੱਥੋਂ ਦੇ ਲੋਕਲ ਬੰਦੇ ਨੇ ਨਾ, ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਵੀ ਇਹ ਸਿਰਫ ਆਪਦਾ ਫੇਸ ਸਕੈਨ ਕਰ ਦਿੰਦੇ ਨੇ ਜਾਂ ਮੋਬਾਈਲ ਸਕੈਨ ਕਰ ਦਿੰਦੇ ਨੇ। ਯਾਰ, ਉਧਰ ਸਾਹਮਣੇ ਟ੍ਰੇਨ ਦੇਖੋ ਕਿਵੇਂ ਦੀ ਖੜ੍ਹੀ ਆ, ਜਿਵੇਂ ਦੀਆਂ ਟ੍ਰੇਨਾਂ ਨਾਰਥ ਕੋਰੀਆ ਦੇ ਵਿੱਚ ਚੱਲਦੀਆਂ ਨੇ। ਉਹ ਦੇਖੋ।
ਸਟੇਸ਼ਨਾਂ ਤੇ ਸਫਾਈ ਵਾਲੇ ਯਾਰ ਵੱਟ ਕੱਢੇ ਹੁੰਦੇ ਨੇ। ਤੁਸੀਂ ਦੇਖੋ ਇੱਧਰ ਵੀ ਇਹਨਾਂ ਦਾ, ਤੁਸੀਂ ਟਰੈਕ ਵੀ ਦੇਖੋ ਯਾਰ ਕਿੰਨਾ ਸਾਫ਼ ਆ। ਟਰੈਕ ਤੇ ਇਹਨਾਂ ਨੇ ਵੱਟਾ ਨਹੀਂ ਪਾਇਆ ਹੋਇਆ, ਪੱਥਰ ਪਾਏ ਹੋਏ ਨੇ। ਆਪਣੀ ਟ੍ਰੇਨ ਆਉਣੀ ਆ ਜੀ ਪਰਲੇ ਪਾਸੇ। ਇੱਥੇ ਡਸਟਬਿਨ ਲੱਗਿਆ। ਸਫਾਈ ਵਾਲੇ ਮਾਮਲੇ 'ਚ ਬੀੜੀਆਂ ਬੂੜੀਆਂ ਪੀ ਕੇ ਇਹਨਾਂ ਨੇ ਇੱਥੇ ਹੀ ਸਿੱਟ ਦੇਣੀਆਂ ਨੇ ਡਸਟਬਿਨ ਦੇ ਵਿੱਚ, ਕਿਉਂਕਿ ਟ੍ਰੇਨ ਦੇ ਵਿੱਚ ਬੀੜੀਆਂ ਅਲਾਊਡ ਨਹੀਂ ਹੁੰਦੀਆਂ, ਫਿਰ ਇਹਨਾਂ ਨੂੰ ਤੋੜ ਲੱਗੀ ਰਹਿੰਦੀ ਆ। ਉਹ ਦੇਖੋ ਸਾਹਮਣੇ ਟ੍ਰੇਨ ਯਾਰ, ਹਰੀ ਹਰੀ ਜੀ। ਇਹ ਜੀ ਟ੍ਰੇਨ 'ਚ ਸਫ਼ਰ ਕਰਨਾ, ਇਹਦੇ ਵਿੱਚ ਨਾ ਜਿਹੜੀਆਂ ਬਿਜ਼ਨਸ ਕਲਾਸ ਸੀਟਾਂ ਹੁੰਦੀਆਂ ਨੇ, ਬਹੁਤ ਘੈਂਟ ਹੁੰਦੀਆਂ ਨੇ, ਬਹੁਤ ਘੈਂਟ। ਆ ਗਈ ਭਾਈ, ਆ ਗਈ ਟ੍ਰੇਨ। ਅੱਜ ਵਾਲੀ ਟ੍ਰੇਨ ਆਪਣੀ ਫੇਰ ਬੁਲਟ ਟ੍ਰੇਨ ਆ ਯਾਰ। ਆਹ ਤਾਂ ਬਾਹਲੀ ਘੈਂਟ ਬਣੀ ਹੋਈ ਆ, ਪਰ ਲੱਦੀ ਪਈ ਆ ਭਾਈ, ਖਚਾ ਖਚ ਭਰੀ ਪਈ ਆ। ਇੱਥੇ ਉੱਤਰ ਜਾਣਗੇ, Chongqing 'ਚ ਉੱਤਰ ਜਾਣਗੇ ਲੋਕ। ਆਪਣਾ ਡੱਬਾ ਨੰਬਰ ਹੈਗਾ ਜੀ 4, 3, ਆਹ ਆਪਣਾ ਡੱਬਾ ਨੰਬਰ। ਲਓ ਜੀ, ਅੰਦਰ ਆ ਗਏ ਟ੍ਰੇਨ ਦੇ। ਇਹ ਤਾਂ ਲੱਕੜ ਦਾ ਕੰਮ ਹੋਇਆ ਹੋਇਆ ਟ੍ਰੇਨ 'ਚ। ਆਹ ਦੇਖੋ, ਆਹ ਸੀਟ ਆ ਗਈ ਮੇਰੀ ਵਿਚਾਲੇ ਵਾਲੀ, 15B, centre ਦੇ ਵਿੱਚ। ਲਓ ਜੀ, ਟ੍ਰੇਨ ਚੱਲਣ ਦੇ ਵਿੱਚ 5 ਮਿੰਟ ਰਹਿ ਗਏ ਤੇ ਬਹੁਤ ਸੋਹਣੀ ਟ੍ਰੇਨ ਬਣੀ ਹੋਈ ਹੈ ਯਾਰ। ਆਹ ਦੇਖੋ, ਹੁਣ ਮੈਂ ਤੁਹਾਨੂੰ ਲੱਗਦੇ ਹੱਥ ਦਿਖਾਈ ਦਵਾਂ। ਤੁਸੀਂ ਬਾਥਰੂਮ ਚੈੱਕ ਕਰੋ ਇਹਨਾਂ ਦਾ, ਕਿੱਡਾ ਖੁੱਲ੍ਹਾ ਬਣਾਇਆ ਹੋਇਆ। ਦੇਖਿਓ, ਚਾਹੇ ਖੜ੍ਹ ਕੇ ਬੰਦਾ ਇੱਥੇ ਨਹਾ ਲੇ। ਅੰਦਰ ਵੜਨ ਸਾਰ ਹੀ ਲਾਈਟਾਂ ਚੱਲ ਪਈਆਂ। ਆਹ ਪਿੱਛੇ ਸਮਾਨ ਰੱਖਣ ਵਾਲੀ ਜਗ੍ਹਾ। ਓ 谢谢। ਆਟੋਮੈਟਿਕ ਹੈ ਯਾਰ, ਸੈਂਸਰ ਨਾਲ ਖੁੱਲ੍ਹ ਜਾਂਦਾ। ਹੁਣ ਆਪਣੀ ਸੀਟ ਵਿਚਾਲੇ ਆ ਗਈ, ਬਾਹਲੀ ਵੀਡੀਓ ਬਣਾ ਨਹੀਂ ਸਕਦੇ। ਤੇ ਇਹ ਜਿਹੜੀ ਸੀਟ ਹੈਗੀ ਆ, ਇਹ ਹੈਗੀ ਆ ਜੀ ਸੈਕਿੰਡ ਕਲਾਸ ਦੀ। ਸਮਾਨ ਮੇਰਾ ਆ ਪਿਆ ਉੱਪਰ। ਲਓ ਜੀ, ਜਿਹੜੀ ਟ੍ਰੇਨ ਦੇ ਵਿੱਚ ਆਪਾਂ ਬੈਠੇ ਆ, ਇਹਦਾ ਸਿਸਟਮ ਥੋੜ੍ਹਾ ਜਿਹਾ ਹੋਰ ਆ। ਹੈ ਤਾਂ ਇਹ ਹਾਈ ਸਪੀਡ ਟ੍ਰੇਨ ਆ, ਪਰ ਥਾਂ ਥਾਂ ਤੇ ਰੁਕਦੀ ਜਾਂਦੀ ਆ, ਥਾਂ ਥਾਂ ਤੇ ਰੁਕਦੀ ਜਾਂਦੀ ਆ। 3 ਘੰਟੇ ਹੋ ਗਏ ਤੇ ਹਜੇ 3 ਘੰਟੇ ਮੈਨੂੰ ਲੱਗਦਾ ਹੋਰ ਲੱਗਣਗੇ ਜਿੱਥੇ ਆਪਾਂ ਜਾਣਾ। ਬਾਹਰ ਦਾ ਮਾਹੌਲ ਕੁਛ ਐਵੇਂ ਆ। ਭੁੱਖ ਲੱਗਿਆ ਜੀ। ਇੱਧਰ ਸਾਹਮਣੇ ਖੜ੍ਹੀ ਹੈ ਜੀ ਆਪਣੀ ਟ੍ਰੇਨ ਤੇ ਇੱਧਰੋਂ ਹੈਗਾ ਐਗਜ਼ਿਟ। ਅੱਜ ਤਾਂ ਹਨੇਰਾ ਹੀ ਕਰਤਾ ਯਾਰ, ਬਹੁਤ ਸਲੋ ਚੱਲਦੀ ਸੀ ਟ੍ਰੇਨ ਇਹ।
ਪਹੁੰਚ ਗਏ ਆ ਜੀ ਆਪਾਂ ਇਹਨਾਂ ਦੇ ਸਭ ਤੋਂ ਤਗੜੇ ਟੂਰਿਸਟ ਪੁਆਇੰਟ ਦੇ ਉੱਤੇ। ਪਹਿਲੀ ਵਾਰ ਮੈਨੂੰ ਚਾਈਨਾ ਦੇ ਵਿੱਚ ਇਕੱਠੇ ਹੀ 8-9 ਅੰਗਰੇਜ਼ ਦੇਖਣ ਨੂੰ ਮਿਲੇ ਨੇ, ਉਹ ਵੀ ਆਪਣੀ ਟ੍ਰੇਨ ਦੇ ਵਿੱਚ ਹੀ ਆਏ ਨੇ। ਤੇ ਮੌਸਮ ਬਹੁਤ ਠੰਡਾ ਭਾਈ, 7-8 ਡਿਗਰੀ ਟੈਂਪਰੇਚਰ ਆ। ਅਸਲ ਦੇ ਵਿੱਚ ਜਿਹੜੀ ਟ੍ਰੇਨ ਦੇ ਵਿੱਚ ਮੈਂ ਆਇਆ ਨਾ, ਇਹ ਟ੍ਰੇਨ ਯਾਰ ਥਾਂ ਥਾਂ ਤੇ ਰੁਕਦੀ ਜਾਂਦੀ ਸੀ। ਢਾਈ, ਓ ਵੇਟ, ਤੇ 2.5 ਘੰਟੇ ਦਾ ਸਫ਼ਰ ਸੀ, 5 ਘੰਟੇ ਲਾਤੇ। ਹਾਈ ਸਪੀਡ ਹੈਗੀ ਸੀ ਟ੍ਰੇਨ, ਪਰ ਤੁਰਦੀ ਨਹੀਂ ਸੀ ਯਾਰ। ਜਦੋਂ ਤੁਰਨ ਲੱਗਦੀ, ਸਪੀਡ ਫੜਦੀ, ਕੋਈ ਨਾ ਕੋਈ ਸਟੇਸ਼ਨ ਆ ਜਾਂਦਾ ਸੀ। Yes, what? Where are you going? Where are you going? Hello. I am going to my hotel. Hotel. Not yet booking.
听不懂。
ਹੈ? Wait, wait, wait. China ਦੇ ਵਿੱਚ ਆਹ ਟਾਈਮਾਂ ਦੇ ਵਿੱਚ ਵੀ ਯਾਰ ਦੇਖੋ ਬੇਮੌਸਮੀ ਜਿਹੇ ਮੀਂਹ ਪਈ ਜਾਂਦੇ ਨੇ। ਜਿੱਥੇ ਮੈਂ ਪਹਿਲਾਂ ਘੁੰਮ ਰਿਹਾ ਸੀ ਉੱਥੇ ਵੀ ਮੀਂਹ ਪੈਂਦਾ ਰਿਹਾ, ਇੱਥੇ ਵੀ 90% ਚਾਂਸ ਲਿਖੇ ਹੋਏ ਨੇ ਵੀ ਅੱਗੇ 2 ਦਿਨ ਆਪਾਂ ਨੂੰ ਮੀਂਹ ਦੇਖਣ ਨੂੰ ਮਿਲੂਗਾ। ਆਲੇ ਦੁਆਲੇ ਕੈਂਪਸ ਹੀ ਕੈਂਪਸ ਲੱਗੇ ਹੋਏ ਨੇ। ਇੰਗਲਿਸ਼ ਪ੍ਰੈਕਟਿਸ, ਅੱਛਾ ਜੀ, ਪਹਿਲੀ ਵਾਰ ਮੈਂ ਕੋਈ ਚਾਈਨਾ ਦੇ ਵਿੱਚ ਇਹੋ ਜਿਹਾ ਕੈਂਪਸ ਦੇਖਿਆ ਵੀ ਜਿੱਥੇ ਲਿਖਿਆ ਹੋਇਆ ਤੁਹਾਨੂੰ ਇੰਗਲਿਸ਼ ਸਿਖਾਈ ਜਾਊਗੀ। ਆਹ ਦੇਖੋ, English practice base of Zhangjiajie College. Yeah. Sorry? No, no, taxi, taxi.
Taxi.
Yeah, Didi, Didi, Didi application. Hello. Didi application, taxi, I will go.
Taxi?
Yes, yes. Didi application, Didi application.
Didi or taxi?
No, no, Didi.
Didi.
Yeah.
Didi is not this way.
Oh, let me check first. Okay. ਲੋ ਜੀ, ਆਹ ਇੱਥੋਂ ਦਾ ਮੈਪ ਆ ਭਾਈ। ਆਹ ਸਾਰੀਆਂ ਥਾਵਾਂ ਜਿੰਨੀਆਂ ਵੀ ਇਹਦੇ ਉੱਤੇ ਫੋਟੋਆਂ ਬਣੀਆਂ ਹੋਈਆਂ ਨੇ, ਲਗਭਗ ਆਪਾਂ ਸਾਰੀਆਂ ਦੇਖਾਂਗੇ। ਤੇ ਇਹ ਟੂਰਿਸਟ ਵਾਲੇ ਪੁਆਇੰਟ ਆ ਗਏ ਜੀ, ਤੇ ਸਾਰੀਆਂ ਇੱਥੇ ਚਾਈਨੀਜ਼ ਵੀ ਲਿਖੀ ਹੋਈ ਆ ਤੇ ਇੰਗਲਿਸ਼ ਵੀ ਲਿਖੀ ਹੋਈ ਆ। ਲੋ ਜੀ, ਟੈਕਸੀ ਬੁੱਕ ਕਰ ਲਈ ਤੇ ਟੈਕਸੀ ਬੁੱਕ ਕਰਕੇ ਜਦੋਂ ਮੈਂ ਜਾ ਰਿਹਾ ਸੀ ਤਾਂ ਬਾਈ ਨੇ ਮੈਨੂੰ ਕਿਹਾ ਵੀ ਰਾਹ ਦੇ ਵਿੱਚ ਕਹਿੰਦਾ ਇੱਕ ਬਿਲਡਿੰਗ ਦਾ ਵਿਊ ਆਊਗਾ, ਕਹਿੰਦਾ ਫੋਟੋ ਫਾਟੋ ਖਿੱਚਣੀ ਆ ਤਾਂ ਖਿੱਚ ਲੈ, ਵੀਡੀਓ ਬਣਾਉਣੀ ਆ ਤਾਂ। ਆਹ ਦੇਖੋ ਯਾਰ, ਕੀ ਸੋਹਣੀ ਬਿਲਡਿੰਗ ਬਣਾਈ ਹੋਈ ਹੈ। ਇਹਨੂੰ ਕਿਹਾ ਜਾਂਦਾ 72 building area. Oh, very good. Thank you. 谢谢। ਚਲੋ ਜੀ, ਆਪਾਂ ਆਪਦੇ ਹੋਟਲ ਦੇ ਨੇੜੇ ਪਹੁੰਚ ਗਏ ਆ। ਪਹਿਲਾਂ ਸਟੇਸ਼ਨ ਚੋਂ ਬਾਹਰ ਆਏ, ਫਿਰ ਯਾਰ ਉਹ ਜਿਹੜੀਆਂ ਟੂਰ ਐਂਡ ਟਰੈਵਲ ਵਾਲੀਆਂ ਕੁੜੀਆਂ ਸੀ, ਉਹਨਾਂ ਨੇ ਘੇਰ ਲਿਆ। ਮੀਂਹ ਬਾਹਲਾ ਪੈ ਰੱਖਿਆ ਯਾਰ।
ਤੇ ਟੂਰ ਟਰੈਵਲ ਵਾਲੀਆਂ ਕੁੜੀਆਂ ਨੇ ਘੇਰ ਲਿਆ ਤੇ ਉਹ ਸਾਰੇ ਪਲਾਨ ਆਪਦੇ ਸਮਝਾਉਣ ਲੱਗ ਗਈਆਂ। ਫਿਰ ਖੜ੍ਹੇ ਪੈਰ ਹਾਂ ਵੀ ਨਹੀਂ ਕੀਤੀ ਜਾਂਦੀ ਹੁੰਦੀ ਵੀ ਕੀ ਕਰਨਾ ਅਸੀਂ। ਫਿਰ 15-20 ਮਿੰਟ ਉੱਥੇ ਲੱਗ ਗਏ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਕੰਟੈਕਟ ਨੰਬਰ ਲੈ ਲਓ, ਮੈਂ ਤੁਹਾਨੂੰ ਦੱਸ ਦੂੰਗਾ, ਵੀ ਫਿਲਹਾਲ ਮੈਨੂੰ ਹੋਟਲ 'ਚ ਜਾ ਵੜਨ ਦਿਓ। ਹੋਟਲ ਮੈਂ ਆਨਲਾਈਨ ਬੁੱਕ ਕਰ ਲਿਆ, ਪਹਿਲਾਂ ਬੁੱਕ ਹੁੰਦਾ ਨਹੀਂ ਸੀ, ਅੱਜ ਹੋ ਗਿਆ। ਅੱਜ ਹੋ ਗਿਆ ਅਲੀਪੇ ਤੋਂ। ਸੋ ਸਾਰੇ ਦੁੱਖਾਂ ਦੀ ਦਵਾਈ ਮੈਂ ਕਹਿੰਦਾ ਵੀ ਅਲੀਪੇ ਆ। ਸੋ ਹੁਣ ਤੁਸੀਂ ਕੀ ਕਰਨਾ, ਮੈਂ ਤੁਹਾਨੂੰ ਕਿਹਾ ਸੀ ਵੀ ਹੌਲੀ ਹੌਲੀ ਤੁਹਾਨੂੰ ਮੈਂ ਦੱਸੂੰਗਾ ਵੀ ਜਿਹੜੀਆਂ ਮੈਨੂੰ ਪ੍ਰੋਬਲਮ ਆਉਣਗੀਆਂ ਜਾਂ ਜਿਵੇਂ ਦਾ ਵੀ ਆਪਣਾ ਸਫ਼ਰ ਰਹੂਗਾ, ਉਹ ਐਂਡ ਤੇ ਆਪਣਾ ਐਕਸਪੀਰੀਅੰਸ ਨਿਕਲੂਗਾ ਵੀ ਕੀ ਬਣਦਾ। ਸੋ ਅੱਜ ਜਿਵੇਂ ਅਲੀਪੇ ਤੋਂ ਮੇਰਾ ਹੋਟਲ ਬੁੱਕ ਹੋ ਗਿਆ, ਅੱਗੇ ਹੁੰਦਾ ਨਹੀਂ ਸੀ। ਲਓ ਜੀ, ਹੋਟਲ 'ਚ ਸਮਾਨ ਰੱਖਿਆ ਏ ਤੇ ਭੋਜਨ ਦੀ ਤਲਾਸ਼ ਦੇ ਵਿੱਚ ਬਾਹਰ ਨਿਕਲਿਆ ਏ। ਵਿਚਾਰੇ ਬੜੇ ਬੰਦੇ ਭੋਲੇ ਨੇ ਯਾਰ, ਪਤਾ ਕੀ ਕਹਿੰਦੇ? ਕਹਿੰਦੇ ਕਮਰਾ ਤੁਹਾਨੂੰ ਦੇ ਦਿੰਦੇ ਆ ਜੀ, ਪਰ ਕਮਰੇ ਦੇ ਵਿੱਚ ਤੁਹਾਨੂੰ ਅਸੀਂ ਏਸੀ ਨਹੀਂ ਦੇ ਸਕਦੇ। ਇੱਥੇ ਠੰਡ ਨਾਲ ਮੇਰਾ ਕੁੱਕੜ ਬਣਿਆ ਪਿਆ, ਛਤਰੀਆਂ ਲਈ ਫਿਰਦੇ ਆ, ਮੀਂਹ ਪਈ ਜਾਂਦਾ, ਡਬਲ ਡਬਲ ਕੋਟ ਪਾ ਰੱਖੇ ਨੇ। ਸੌਰੀ ਮੰਗੀ ਜਾਣ, ਕਹਿੰਦੇ ਵੀ ਤੁਹਾਡੇ ਆਨਲਾਈਨ ਲਿਖਿਆ ਹੋਇਆ ਵੀ ਤੁਹਾਨੂੰ ਏਸੀ ਮਿਲੂਗਾ, ਪਰ ਏਸੀ ਨਹੀਂ ਕਹਿੰਦੇ ਤੁਹਾਨੂੰ ਅਸੀਂ ਦੇ ਸਕਦੇ ਬਈ, ਏਸੀ ਵਾਲਾ ਰੂਮ ਬੁੱਕ ਆ। ਉਹ ਮੈਂ ਕਿਹਾ ਭੋਲਿਓ ਲੋਕੋ, ਕੀ ਗੱਲਾਂ ਕਰੀ ਜਾਂਦੇ ਤੁਸੀਂ? ਤੁਸੀਂ ਰਹਿਣ ਨੂੰ ਬਸ ਮੈਨੂੰ ਬੈੱਡ ਦੇ ਦਿਓ ਇੱਕ, ਆਪੇ ਪੈ ਜਾਊਂਗਾ ਮੈਂ। ਮੈਂ ਕੋਈ ਗੱਲ ਨਹੀਂ, ਮੈਂ ਵੀ ਇਹੀ ਕਹਿ ਤਾ, ਮੈਂ ਕੋਈ ਗੱਲ ਨਹੀਂ, ਐਡਜਸਟ ਕਰ ਲੂੰਗਾ ਮੈਂ। ਆਹ ਰੈਸਟੋਰੈਂਟ ਹੈਗਾ ਇੱਥੇ ਯਾਰ ਇੱਕ, ਇਹਨਾਂ ਨੂੰ ਪੁੱਛ ਕੇ ਦੇਖਦੇ ਜੇ ਇਹਨਾਂ ਇੱਥੋਂ ਖਾਣ ਨੂੰ ਕੁਝ ਮਿਲ ਜੇ ਵੈਜ। ਆਹ ਇੱਥੋਂ ਦੀ ਆਪਣੇ ਹੋਟਲ ਦੇ ਨੇੜੇ ਤੇੜੇ ਦੀ ਮਾਰਕੀਟ ਆ, ਸੁੰਨ ਸਰਾਂ ਪਈ ਆ ਬਾਈ। ਜਿਹੜੀ ਪਹਿਲਾਂ ਹੁੰਦੀ ਸੀ ਨਾ ਰੌਣਕ ਚਾਈਨਾ ਦੇ, ਪਹਿਲਾਂ ਆਪਾਂ ਸ਼ਹਿਰਾਂ 'ਚ ਦੇਖ ਕੇ ਆਏ ਆ, ਤਾਂ ਉਹ ਇੱਥੇ ਹੁਣ ਰੌਣਕ ਦੇਖਣ ਨੂੰ ਮਿਲ ਨਹੀਂ ਰਹੀ। ਗੱਲ ਇਹ ਆ ਵੀ ਇੱਥੇ ਟੂਰਿਸਟ ਆਉਂਦੇ ਤਾਂ ਹੈਗੇ ਨੇ, ਪਰ ਮੌਸਮ ਇਹ ਮੀਂਹ ਵਾਲਾ ਤੇ ਠੰਡ ਵਾਲਾ। ਇਹਨਾਂ ਪਹਾੜਾਂ ਦੇ ਵਿੱਚ ਤੁਹਾਨੂੰ ਪਤਾ ਵੀ ਵਿਊ ਦੇਖਣਾ ਹੁੰਦਾ ਪਹਾੜਾਂ ਦੇ ਵਿੱਚ ਤਾਂ ਗਰਮੀਆਂ ਦੇ ਵਿੱਚ ਆਉਣਾ ਪੈਂਦਾ, ਤਾਂ ਉਦੋਂ ਮੌਸਮ ਇੱਥੇ ਹੁੰਦਾ ਵਧੀਆ 20 ਡਿਗਰੀ ਦੇ ਨੇੜੇ ਤੇੜੇ। ਹੁਣ ਮੌਸਮ ਹੋਇਆ ਇੱਥੇ 5-6 ਡਿਗਰੀ, ਤੇ ਜੇ ਕੱਲ੍ਹ ਨੂੰ ਵੀ ਮੀਂਹ ਲਿਖਿਆ ਹੋਇਆ ਤਾਂ ਜਿਹੜੇ ਆਪਣੇ ਪਹਾੜ ਦੇਖਣ ਵਾਲੇ ਨੇ ਉਹ ਆਪਾਂ ਨੂੰ ਪਹਾੜ ਦਿਖਣੇ ਨਹੀਂ ਹੈਗੇ ਧੁੰਦ ਕਾਰਨ। ਰੈਸਟੋਰੈਂਟ ਤਾਂ ਇੱਥੇ ਹੈਗੇ ਨੇ ਯਾਰ, ਪਰ ਆਪਣੇ ਮਤਲਬ ਦਾ ਕੋਈ ਨਹੀਂ ਹੈਗਾ। ਦੇਖਦੇ ਹਾਂ ਜੇ ਕੁਝ ਮਿਲਿਆ ਤਾਂ ਠੀਕ ਆ, ਨਹੀਂ ਬਿਸਕੁਟ ਭੁਜੀਏ ਖਾ ਕੇ ਸੌਂ ਜਾਂਗੇ। ਚੱਲ ਯਾਰ ਦੇਖਦੇ ਆ ਕਿਸੇ ਹੋਰ ਮਾੜਾ ਜਿਹਾ ਗੇੜਾ ਕੱਢੀਏ। ਟਾਈਮ ਤਾਂ ਕੁਝ ਵੀ ਨਹੀਂ ਹੋਇਆ ਹਜੇ, 6:30 ਹੀ ਹੋਏ ਨੇ। ਇਹ ਤਾਂ ਬਸ ਐਂ ਆ ਵੀ ਪਹਾੜਾਂ ਕਰਕੇ ਹਨੇਰਾ ਛੇਤੀ ਹੋ ਜਾਂਦਾ। ਤਾਂ ਬਹੁਤ ਸੁੰਨਾ ਸੁੰਨਾ ਏਰੀਆ ਯਾਰ, ਭੀੜ ਭੜੱਕੇ ਚੋਂ ਆ ਕੇ ਸੁੰਨੇ ਜਿਹੀ ਥਾਂ ਤੇ ਹੁਣ ਜੀ ਨਹੀਂ ਲੱਗ ਰਿਹਾ, ਐਂ ਲੱਗ ਰਿਹਾ ਵੀ ਇਕੱਲੇ ਇਕੱਲੇ ਜਿਹੇ ਹੋ ਗਏ। ਮਿਲਿਆ ਨਹੀਂ ਕੁਝ ਖਾਣ ਪੀਣ ਵਾਸਤੇ। ਮੈਕਡੋਨਲਡ ਸੀ, ਮੈਕਡੋਨਲਡ ਆਨਲਾਈਨ ਚੈੱਕ ਕੀਤਾ, ਬੰਦ ਨਿਕਲਿਆ। ਤੇ ਉਹ ਸਾਹਮਣੇ ਇੱਕ ਬੰਦਾ ਬ੍ਰੈਡ ਬਣਾਈ ਜਾਂਦਾ, ਇੱਥੋਂ ਬ੍ਰੈਡ ਫੜ ਲੈਂਦੇ ਹਾਂ ਜਾਂ ਤਾਂ, ਨਹੀਂ ਫਿਰ ਇੱਧਰਲੇ ਪਾਸੇ ਸੇਬ ਸੰਤਰੇ ਪਏ ਨੇ, ਉੱਧਰਲੇ ਪਾਸੇ ਅੰਗੂਰ ਪਏ ਨੇ, ਇਹੋ ਜਿਹਾ ਕੁਝ ਖਾ ਕੇ ਆਪਾਂ ਸੌਂ ਜਾਂਗੇ। ਆਹ ਇਹ ਪਤਾ ਨਹੀਂ ਕੀ ਲਈ ਆਉਂਦਾ।
ਉਹ ਜੀ ਸਾਰੀਆਂ ਦੁਕਾਨਾਂ ਘੁੰਮ ਲਏ ਤੇ ਐਂਡ ਤੇ ਆ ਕੇ ਰੱਬ ਨੇ ਸੁਣ ਲਈ। ਹੁਣ 2-3 ਦਿਨ ਇਸ ਬੇਬੇ ਦੇ ਗੇੜੇ ਚੱਲਣਗੇ। ਇਸ ਬੇਬੇ ਕੋਲ ਕੁਝ ਵੀ ਨਹੀਂ ਹੈਗਾ ਹੋਰ ਕੁਝ ਵੀ, ਸਿਰਫ ਫਰਾਈਜ਼ ਨੇ। ਮੈਂ ਕਿਹਾ ਬੇਬੇ, ਆਹ ਤਾਂ ਤੂੰ ਜਮਾਂ ਹੀ ਸਿਰੇ ਲਾਤਾ। ਮੈਂ ਕਿਹਾ ਫਰਾਈਜ਼ ਹੁਣ ਪੈਕ ਕਰ ਦੇ, ਨਾਲੇ ਇੱਥੇ ਖਾ ਲੈਂਦੇ ਆ ਜਿੰਨੇ ਖਾਧੇ ਗਏ, ਕਿਉਂਕਿ ਆਲੂ ਆ, ਆਈ ਲਵ ਆਲੂ। ਆਹ ਦੇਖੋ, ਸਭ ਤੋਂ ਗੱਲ ਇਹ ਵਧੀਆ ਹੋ ਗਈ ਵੀ ਇਹਨਾਂ ਕੋਲ ਹੋਰ ਕੁਝ ਹੈ ਵੀ ਨਹੀਂ, ਕੋਈ ਮੁਰਗ ਮੁਸੱਲਮ। ਆ ਸਾਰੀਆਂ ਦੁਕਾਨਾਂ ਦੇ ਉੱਤੇ ਕੁਛ ਨਾ ਕੁਛ ਮਿਲ ਹੀ ਜਾਂਦਾ ਸੀ। ਆ ਨਾਲ ਹੀ ਦਾ ਲੁਕਿਨ ਕਾਫੀ ਆ ਗਈ। ਲੈ ਯਾਰ, ਜਦੋਂ ਰੱਬ ਸੁਣਦਾ ਨਾ, ਮੈਂ ਕਹਿੰਦਾ ਵੀ ਨੇੜੇ ਹੋ ਕੇ ਸੁਣਦਾ। ਲੁਕਿਨ ਕਾਫੀ ਦੇ ਨਾਲ ਫਰਾਈਜ਼ ਤੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਗੁੱਡ ਬੇਬੇ, ਜਿਉਂਦੀ ਵਸਦੀ ਰਹਿ। ਯੈਸ।
你要什么口味？什么口味？也有sauce，烧烤薯条。
ਨੂਣ? ਯੈਸ, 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 ਪਾ ਦੇ, ਪਾ ਦੇ, ਨੂਣ ਪਾ ਦੇ। ਇਹਨਾਂ ਕੰਟਰੀਆਂ ਦੇ ਵਿੱਚ ਆ ਕੇ ਜੇ ਤੁਸੀਂ ਵੈਜ ਬੰਦੇ ਹੋ ਤੇ ਘੁੰਮਣਾ ਚਾਹੁੰਦੇ ਹੋ, ਤਾਂ ਸਿੱਧੀ ਜਿਹੀ ਗੱਲ ਆ ਵੀ ਤੁਹਾਨੂੰ ਭੁੱਖੇ ਰਹਿ ਕੇ ਘੁੰਮਣਾ ਪਊਗਾ ਜਾਂ ਫਿਰ ਕੌਫੀਆਂ ਦੇ ਆਸਰੇ ਕੰਮ ਚਲਾਉਣਾ ਪਊਗਾ। ਤੁਸੀਂ ਮੇਰੀ ਆਵਾਜ਼ ਦੇ ਵਿੱਚ ਐਨਰਜੀ ਦੇਖੋ ਤੇ ਸਹੁੰ ਲੱਗੇ, ਸਵੇਰ ਦੀ ਇੱਕ ਕੌਫੀ ਪੀਤੀ ਆ, ਲੁਕਿਨ ਕਾਫੀ ਸਵੇਰੇ ਪੀ ਕੇ ਤੁਰਿਆ ਸੀ ਤੇ ਹੁਣ ਤੱਕ ਮੈਂ ਅੰਨ ਦਾ ਦਾਣਾ ਵੀ ਨਹੀਂ ਖਾਧਾ। ਟ੍ਰੇਨ ਦੇ ਵਿੱਚ ਇੱਕ ਕੌਫੀ ਲਈ ਸੀ, ਉਹ ਵੀ ਐਂ ਪਈ ਆ ਬੈਗ ਦੇ ਵਿੱਚ, ਦੋ ਘੁੱਟਾਂ ਉਹਦੀਆਂ ਪੀਤੀਆਂ ਨੇ। ਮਤਲਬ ਜੇ ਤੁਸੀਂ ਫੂਡੀ ਹੋ ਯਾਰ, ਤੁਹਾਨੂੰ ਖਾਣ ਦਾ ਬਾਹਲਾ ਸ਼ੌਂਕ ਆ, ਜੇ ਰੋਟੀ ਨਾ ਮਿਲੇ ਤੇ ਤੁਸੀਂ ਕਹੋਗੇ ਨਹੀਂ ਯਾਰ, ਇਹਦਾ ਕੀ ਗੱਲ ਬਣੀ। ਫਿਰ ਘੁੰਮਣ ਨਾਲ ਰੋਟੀ ਦਾ ਦੇਖੋ ਕੋਈ ਸੰਬੰਧ ਨਹੀਂ। ਜੇ ਵੈਜੀਟੇਰੀਅਨ ਬੰਦੇ ਹੋ, ਫਿਰ ਤਾਂ ਪੂਰੀ ਦੁਨੀਆ ਦੇ ਵਿੱਚ ਇੰਡੀਆ ਨੂੰ ਛੱਡ ਕੇ ਸਾਰੇ ਕਿਤੇ ਘੁੰਮਣਾ ਹੀ ਬਹੁਤ ਔਖਾ, ਕਿਉਂਕਿ ਵੈਜ ਨਾਨ ਵੈਜ ਵਾਲਾ ਕਲਚਰ ਇੰਡੀਆ ਦੇ ਵਿੱਚ ਆ। ਵੈਸੇ ਤਾਂ ਇੰਡੀਆ ਦੇ ਵਿੱਚ ਵੀ 65% ਲੋਕ ਨਾਨ ਵੈਜ ਖਾਂਦੇ ਨੇ, ਪਰ ਆਪਣੇ ਨਾਰਥ ਇੰਡੀਆ ਵਾਲੇ ਪਾਸੇ ਜ਼ਿਆਦਾ ਥੋੜ੍ਹਾ ਜਿਹਾ ਵੈਜੀਟੇਰੀਅਨ ਵਾਲਾ ਮਾਹੌਲ ਆ। ਪੂਰੀ ਦੁਨੀਆ ਦੇ ਵਿੱਚ ਕਿਤੇ ਨਾਨ ਵੈਜ ਨਾਂ ਦੀ, ਵੈਜ ਨਾਂ ਦਾ ਕੋਈ ਕਲੇਸ਼ ਨਹੀਂ ਹੈਗਾ, ਉਹਨਾਂ ਨੇ ਜੋ ਮਿਲ ਗਿਆ ਖਾ ਲੈਣਾ। ਸੋ ਹੁਣ ਜੇ ਮੈਨੂੰ ਇਹ ਫਰਾਈਜ਼ ਨਾ ਮਿਲਦੀ ਤਾਂ ਮੈਂ ਬਿਸਕੁਟ ਭੁਜੀਏ ਖਾ ਕੇ ਸੌਂ ਜਾਣਾ ਸੀ। ਹਜੇ ਆਪਾਂ ਅਰਬ ਦੇਸ਼ਾਂ ਵਾਲੇ ਪਾਸੇ ਗਏ, ਮੁਸਲਿਮ ਦੇਸ਼ਾਂ ਵਾਲੇ ਪਾਸੇ ਗਏ, ਉੱਥੇ ਤਾਂ ਇਦੂੰ ਵੀ ਜ਼ਿਆਦਾ ਕੰਮ ਚੱਲਦਾ ਵੀ ਨਾ ਕਹਿਣ ਤੋਂ ਬਾਵਜੂਦ ਵੀ ਉਹਨਾਂ ਨੇ ਸਿੱਟ ਹੀ ਦੇਣਾ ਹੁੰਦਾ ਵਿੱਚ। ਸੋ ਮੈਨੂੰ ਲੱਗਦਾ ਬੇਬੇ ਨੇ ਲਾ ਤੇ। ਓ ਯਾਰ, this is good, 谢谢। ਲੋ ਜੀ, ਮਾਤਾ ਤੋਂ ਫਰਾਈਜ਼ ਖਾਣ ਤੋਂ ਬਾਅਦ ਢਿੱਡ ਭਰ ਗਿਆ ਤੇ ਹੁਣ ਆਪਾਂ ਆ ਗਏ ਹਾਂ ਜੀ ਲੁਕਿਨ ਕਾਫੀ ਵਾਲੇ ਪਾਸੇ। ਸਮਾਨ ਤਾਂ ਇੱਥੇ ਬਹੁਤ ਪਿਆ, ਆਹ ਦੇਖੋ, ਅੱਖਾਂ ਦੇ ਕਿਵੇਂ ਕੱਢੀ ਜਾਂਦਾ ਮੁਰਗ ਮੁਸੱਲਮ। ਇੱਧਰਲੇ ਪਾਸੇ ਪਤਾ ਨਹੀਂ ਕੀ ਕਿਰਲੀਆਂ ਬਣਾ ਬਣਾ ਖਾਈ ਜਾਂਦੇ ਨੇ ਯਾਰ, ਰੌਲਾ ਤਾਂ ਇਹ ਚੀਜ਼ਾਂ ਦਾ। ਇੱਥੇ ਆਹ ਉਹ ਡੱਕ ਜੀ, ਉਹ ਵੀ ਬਣਾ ਲਈ। ਨਾਲ ਦੀ ਨਾਲ ਆ ਜਾਂਦੇ ਨੇ ਲੈ ਕੇ, ਓ ਸ਼ਿਸ ਸ਼ਿਸ, ਨਾਲ ਦੀ ਨਾਲ ਮੈਨੂ ਲੈ ਕੇ ਆ ਜਾਂਦੇ ਨੇ ਵੀ ਦੱਸੋ ਭਾਈ ਕਿਹੜਾ ਜਾਨਵਰ ਵੱਢ ਦਈਏ ਤੁਹਾਡੇ ਪਿੱਛੇ, ਕਿਹਦੀ ਕੁਰਬਾਨੀ ਦੇ ਦਈਏ। ਲੁਕਿਨ ਕਾਫੀ, ਕੋਕੋਨਟ ਕਾਫੀ ਲਵਾਈ ਸੀ ਮੈਂ ਇਹਨਾਂ ਕੋਲੋਂ। ਕਾਫੀ ਤਾਂ ਬਹੁਤ ਜ਼ਿਆਦਾ ਸਵਾਦ ਸੀ, ਬਹੁਤ ਜ਼ਿਆਦਾ। ਤੁਸੀਂ ਧੱਕਾ ਦੇਖੋ ਵੀਰ ਜੀ ਕਿਵੇਂ ਕਰਦੇ ਨੇ, ਬਰਫ਼ ਦੀ ਸਿੱਲੀ ਪਾਤੀ ਪਤੰਦਰਾਂ ਨੇ, ਭੰਨ ਗਿਆ ਇੱਥੋਂ ਨੱਕੋ ਨੱਕ। ਦੇਖਿਓ ਲੈ, ਆਹ ਸਾਰੀ ਇਹਦੇ ਵਿੱਚ ਹੁਣ ਬਰਫ਼ ਰਹਿ ਗਈ। ਇਹਦਾ ਕੀ ਕਰੀਏ ਵੀਰ ਜੀ? ਕੱਟ ਲਓ, ਅੱਧੇ ਪੈਸੇ 'ਚ ਹੀ ਕੱਟਣੀ ਆ। ਚਲੋ ਜੀ, ਸਵਾਦ ਸੀ ਕੰਮ। ਹੁਣ ਆਵਾਂਗੇ ਸਵੇਰੇ। ਹੁਣ ਜਾ ਕੇ ਪਲਾਨ ਬਣਾਉਣਾ ਪਹਿਲਾਂ ਵੀ ਕਰਨਾ ਕੀ ਆ।
ਅੱਜ ਵਾਲੀ ਵੀਡੀਓ ਦੇ ਵਿੱਚ ਜ਼ਿਆਦਾ ਕੁਝ ਹੈ ਨਹੀਂ ਸੀ, ਸਫ਼ਰ ਸੀ ਤੇ ਸਫ਼ਰ ਵੀ ਕੋਈ ਐਡਾ ਖਾਸ ਨਹੀਂ ਸੀ ਕਿਉਂਕਿ ਟ੍ਰੇਨ ਦੇ ਵਿੱਚ ਹੀ 5-6 ਘੰਟੇ ਲੱਗੇ। ਹੈ ਸਪੀਡ ਹਾਈ ਟ੍ਰੇਨ ਸੀ, ਉਹ ਹਾਈ ਸਪੀਡ ਟ੍ਰੇਨ ਸੀ, ਪਰ ਵਾਰੀ ਵਾਰੀ ਸਟੇਸ਼ਨਾਂ 'ਤੇ ਰੁਕਦੀ ਜਾਂਦੀ ਸੀ। ਸੋ ਹੁਣ ਮੈਨੂੰ ਇਹ ਵੀ ਪਤਾ ਲੱਗ ਗਿਆ ਵੀ ਉਹਨਾਂ ਨੂੰ ਇਹ ਕਹਿਣਾ ਵੀ ਜਿਹੜੀ ਨਾਨ ਸਟਾਪ ਜਾਂਦੀ ਆ ਭਾਈ ਸਾਨੂੰ ਉਹ ਵਾਲੀ ਟ੍ਰੇਨ ਦਿਆ ਕਰੋ। ਸੋ ਠੀਕ ਹੈ ਜੀ, ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇਹ ਸਿੰਪਲ ਜਿਹਾ ਰੂਮ ਆ ਜੀ ਆਪਣਾ, ਠੀਕ ਹੈ, ਬੈੱਡ ਲੱਗਿਆ ਹੋਇਆ, ਇੱਧਰ ਵਾਈਫਾਈ ਆ ਆਪਣੇ ਕੋਲ, ਆਹ ਟੀਵੀ ਲੱਗਿਆ ਹੋਇਆ, ਇੱਧਰਲੇ ਪਾਸੇ ਬਾਥਰੂਮ ਆ ਤੇ ਇਹ ਸਿੰਪਲ ਜਿਹਾ ਰੂਮ ਆ। ਇਹ ਆਪਾਂ ਨੂੰ ਕਮਰਾ ਮਿਲਿਆ ਜੀ 1400 ਰੁਪਏ ਦੇ ਵਿੱਚ 2 ਦਿਨਾਂ ਵਾਸਤੇ, ਮਤਲਬ ਅੱਜ ਦੀ ਰਾਤ ਤੇ ਕੱਲ੍ਹ ਦੀ ਰਾਤ। ਪਰਸੋਂ ਚੌਥੇ ਦਾ ਕੀ ਪਲਾਨ ਆ, ਮੈਨੂੰ ਲੱਗਦਾ ਵੀ ਇੱਥੇ ਲੱਗ ਜਾਣਗੇ 3-4 ਦਿਨ ਤੇ ਉਹ ਫਿਰ ਉਹ ਹਿਸਾਬ ਨਾਲ ਅਕੋਰਡਿੰਗ ਕਰ ਲਾਂਗੇ, ਕਿਉਂਕਿ ਮੈਂ ਪਹਿਲੀ ਵਾਰੀ 'ਚ ਇਕੱਠੇ ਦਿਨਾਂ ਵਾਸਤੇ ਤਾਂ ਨਹੀਂ ਕਰਵਾਉਂਦਾ ਹੁੰਦਾ ਵੀ ਜੇ ਹੋਟਲ ਨਾ ਪਸੰਦ ਆਇਆ ਤਾਂ ਚੈੱਕ ਆਊਟ ਕਰਕੇ ਕਿਤੇ ਹੋਰ ਸ਼ਿਫਟ ਹੋ ਜਾਂਗੇ। ਸੋ ਦੇਖਦੇ ਆ, ਇੱਥੇ ਦੋ ਰਾਤਾਂ ਲਾਉਣੇ ਆ, ਜੇ ਵਧੀਆ ਰਿਹਾ, ਵਧੀਆ ਨੀਂਦ ਆਈ, ਕਿਉਂਕਿ ਇੱਧਰ ਸੜਕ ਚੱਲਦੀ ਆ ਮੇਨ ਯਾਰ, ਠੀਕ ਆ। ਜੇ ਹੁਣ ਟੀ ਟੀ ਪਾਂ ਪਾਂ ਹੋਏਗੀ ਰਾਤ ਨੂੰ ਸਾਰੀ ਜਾਂ ਅਰਲੀ ਮਾਰਨਿੰਗ ਸਵੇਰੇ, ਫੇਰ ਕਮਰਾ ਬਦਲਣਾ ਏ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚਾਈਨਾ ਦਾ ਟੂਰ ਹਜੇ ਵੀ ਬਹੁਤ ਪਿਆ, ਠੀਕ ਆ। ਤੁਸੀਂ ਮੌਜ ਨਾਲ ਮੂੰਗਫਲੀਆਂ ਚੱਬੋ, ਨਾਲ ਚਾਹਾਂ ਪੀਓ ਤੇ ਦੇਖੋ ਨਜ਼ਾਰੇ ਬਣਦਾ ਕੀ ਆ। ਹਜੇ ਘੱਟੋ ਘੱਟ ਮੈਂ ਤੁਹਾਨੂੰ 15 ਦਿਨ ਹੋਰ ਨਹੀਂ ਵਿਹਲਾ ਹੋਣ ਦਿੰਦਾ ਚਾਈਨਾ ਤੋਂ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।